ਨਿਕਲੀ ਹੈ ਤੇ ਕਿੰਨੇ ਇਨਾਮ ਲੱਗਿਆ ਜੀ?
ਦੇਖੋ, ਇਹ ਰੋਪੜ ਸ਼ਹਿਰ ਦੇ ਅਸ਼ੋਕਾ ਲੋਟਰੀ ਹੈ। ਸਾਡਾ ਸਟਾਲ ਜਿਹੜਾ ਅਸ਼ੋਕਾ ਲੋਟਰੀ ਨਾਮ ਤੋਂ ਮਸ਼ਹੂਰ ਹੈ। ਮੈਂ ਓਨਰ ਉਹਨਾਂ ਦਾ ਲੱਕੀ। ਨਵਾਂ ਸ਼ਹਿਰ, ਮੋਹਾਲੀ ਦਾ, ਰੋਪੜ ਜ਼ਿਲ੍ਹੇ ਦਾ ਨੰਬਰ 1 ਇਹ ਆਊਟਲੈਟ ਬਣ ਚੁੱਕਿਆ ਹੈ। ਲੋਕਾਂ ਦਾ ਵਿਸ਼ਵਾਸ, ਲੋਕਾਂ ਦੀ ਆਸ ਸਾਡੇ ਨਾਲ ਜੁੜ ਚੁੱਕੀ ਹੈ। ਲੋਕ ਕਹਿੰਦੇ ਆ ਅੱਜ ਆਪਣੇ ਮੂੰਹੋਂ ਵੀ ਇਹ ਜਿਹੜੀ ਸਾਡੀ ਦੁਕਾਨ ਹੈ, ਇਹ ਬਹੁਤ ਹੀ ਭਾਗਾਂ ਵਾਲੀ ਦੁਕਾਨ ਬਣ ਗਈ ਹੈ, ਕਿਉਂਕਿ ਹਰੇਕ ਬੰਦਾ ਸਾਡੇ ਕੋਲ ਲਾਟਰੀ ਲੈ ਕੇ ਆਪਣੀ ਕਿਸਮਤ ਅਜਮਾਉਣਾ ਚਾਹੁੰਦਾ ਹੈ, ਲੱਖਪਤੀ ਤੇ ਕਰੋੜਪਤੀ ਬਣਨਾ ਚਾਹੁੰਦਾ ਹੈ। ਜਿਵੇਂ ਕਿ ਹੁਣ ਆਹ ਪਿਛਲੇ 10 ਦਿਨਾਂ ਦੇ ਵਿੱਚ ਹੀ ਸਾਡੇ ਕੋਲ ਜਿਹੜਾ ਇੱਕ 25 ਲੱਖ ਰੁਪਏ ਦਾ ਇਨਾਮ ਹਿੱਟ ਹੋਇਆ। 50 ਰੁਪਏ ਦੀ ਟਿਕਟ ਸੀ, ਸਿਰਫ ਓਨਲੀ 50 ਰੁਪਏ ਦੀ ਟਿਕਟ ਸੀ ਔਰ 25 ਲੱਖ ਰੁਪਏ ਦਾ ਇਨਾਮ ਹਿੱਟ ਹੋਇਆ, ਜਿਹਦਾ ਟਿਕਟ ਦਾ ਨੰਬਰ ਸੀਗਾ D41682। ਇਸ ਤੋਂ ਬਾਵਜੂਦ ਸਾਡੇ ਕੋਲ ਜਿਹੜਾ ਕੱਲ੍ਹ ਇਨਾਮ ਹਿੱਟ ਹੋਇਆ, ਡੇਟ ਉਹਦੀ ਹੈਗੀ ਹੈ 16/11, 10 ਲੱਖ ਰੁਪਏ ਦਾ ਇਨਾਮ ਹਿੱਟ ਹੋਇਆ। ਇਹ 100 ਟਿਕਟ ਦੀ ਕਾਪੀ ਹੁੰਦੀ ਹੈ, 7 ਰੁਪਏ ਵਾਲੀ ਟਿਕਟ ਹੁੰਦੀ ਹੈ ਡੀਅਰ ਦੀ। ਕਸਟਮਰ ਨੇ ਸਾਡੇ ਕੋਲ 100 ਟਿਕਟ ਇਕੱਠੀ ਖਰੀਦੀ ਸੀਗੀ 700 ਰੁਪਏ ਦੀ, ਜਿਹਦੇ ਵਿੱਚ ਉਹਦੀ 100 ਦੀ 100 ਟਿਕਟ ਲੱਗ ਗਈ ਹੈ 10,000 ਰੁਪਏ ਦੇ ਹਿਸਾਬ ਦੇ ਨਾਲ। 10 ਲੱਖ ਰੁਪਏ ਦੀ ਟੋਟਲ ਅਮਾਉਂਟ ਮਨੀ ਬਣਦੀ ਹੈ। ਔਰ ਇਹ ਲੋਕਾਂ ਦਾ ਜਿਹੜਾ ਪਿਆਰ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜਾ ਅਸ਼ੋਕਾ ਲੋਟਰੀ ਨੂੰ ਮਿਲਿਆ ਹੈ। ਔਰ ਇਸ ਪਿਆਰ ਦਾ ਬਹੁਤ ਬਹੁਤ ਧੰਨਵਾਦੀ। ਸਾਰੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਜਿੱਥੇ ਵੀ ਰੋਪੜ ਜ਼ਿਲ੍ਹੇ ਵਿੱਚ ਟਿਕਟ ਪਾਉਣਾ ਚਾਹੁੰਦੇ ਹੋ ਤਾਂ ਅਸ਼ੋਕਾ ਲੋਟਰੀ ਤੇ ਆ ਕੇ ਟਿਕਟ ਪਾਓ ਔਰ ਆਪਣੀ ਕਿਸਮਤ ਅਜਮਾਓ, ਕਿਉਂਕਿ ਸਾਡੇ ਕੋਲ ਰੈਗੂਲਰ ਹੀ ਇਨਾਮ ਨਿਕਲਣੇ ਸ਼ੁਰੂ ਹੋ ਗਏ ਹੈ।
ਇੱਕ ਜਿਹੜੇ ਕੀ ਇਨਾਮ ਨਿਕਲ ਚੁੱਕੇ ਨੇ?
ਸਾਡੇ ਕੋਲ ਲੱਖਾਂ ਰੁਪਏ ਦੇ ਜਿਹੜੇ ਇਨਾਮ ਆ, ਉਹ ਰੈਗੂਲਰ ਨਿਕਲਦੇ ਹੀ ਰਹਿੰਦੇ, ਇਹਦੀ ਕੋਈ ਗਿਣਤੀ ਨਹੀਂ ਹੈ। ਔਰ ਇਸੀ ਸਾਲ ਸ਼ੁਰੂਆਤ ਦੇ ਵਿੱਚ ਪਰਮਾਤਮਾ ਨੇ ਸਾਨੂੰ ਬਹੁਤ ਵੱਡਾ ਇਨਾਮ ਦਿੱਤਾ ਸੀ, ਜੋ ਸਾਡੇ ਸਟਾਲ ਦੀ ਮੇਨ ਪਹਿਚਾਣ ਬਣ ਗਈ। ਜਿਵੇਂ ਕਿ 10 ਕਰੋੜ ਦਾ ਇਨਾਮ ਲੋਹੜੀ ਬੰਪਰ ਦਾ ਇਸੀ ਸਾਲ 18 ਜਨਵਰੀ 2025 ਵਿੱਚ ਸਾਡੇ ਕੋਲ ਲੱਗਿਆ ਸੀ। ਸਾਡੀ ਵੇਚੀਆਂ ਟਿਕਟਾਂ ਰਾਹੀਂ ਨਿਕਲਿਆ ਸੀਗਾ 10 ਕਰੋੜ ਰੁਪਏ ਦਾ ਇਨਾਮ। ਤੇ ਉਹੀ ਬੰਪਰ ਹੁਣ ਦੁਬਾਰਾ ਫੇਰ ਅਸੀਂ ਲੈ ਕੇ ਆਏ ਹਾਂ ਲੋਹੜੀ ਬੰਪਰ ਦਾ, ਜਿਹਦਾ
10 ਲੱਖ ਰੁਪਏ। ਲੱਕੀ ਜੀ, ਜਿਨ੍ਹਾਂ ਦਾ ਇਨਾਮ ਨਿਕਲਿਆ ਤੇ ਉਹ ਵਿਨਰ ਕੌਣ ਨੇ?
ਦੇਖੋ, ਵਿਨਰ ਉਹ ਸਾਡੇ ਰੋਪੜ ਦੇ ਹੀ ਨੇ, ਇੱਥੇ ਨੇੜੇ ਤੇੜੇ ਪਿੰਡ ਦੇ ਆ। ਕਈ ਵਾਰੀ ਕਿਆ ਹੁੰਦਾ ਕਿ ਸਿਕਿਉਰਿਟੀ ਰੀਜ਼ਨ ਹੁੰਦਾ ਹੈ, ਇਨਾਮੀ ਰਾਸ਼ੀ ਦਾ ਮਾਮਲਾ ਹੁੰਦਾ, ਅਸੀਂ ਕਿਸੇ ਦੀ ਪ੍ਰਾਈਵੇਸੀ ਨੂੰ ਅਸੀਂ ਲੀਕ ਨਹੀਂ ਕਰ ਸਕਦੇ। ਵਿਨਰ ਖੁਦ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦਾ ਤੇ ਇਸ ਕਰਕੇ ਉਹਨਾਂ ਦਾ ਜਿਹੜਾ ਆਪਾਂ ਪਰਦਾ ਹੁੰਦਾ ਉਹ ਪਾਉਣਾ ਹੁੰਦਾ ਤੇ ਉਹਨਾਂ ਦੀ ਇਜਾਜ਼ਤ ਤੋਂ ਬਗੈਰ ਅਸੀਂ ਉਹਨਾਂ ਦੀ ਪ੍ਰਾਈਵੇਸੀ ਨਹੀਂ ਲੀਕ ਕਰ ਸਕਦੇ। ਜੋ ਵੀ ਬਾਕੀ ਗੌਰਮੈਂਟ ਦਾ ਪ੍ਰੋਸੈਸ ਹੁੰਦਾ, ਉਹ ਟਿਕਟ ਜਮ੍ਹਾਂ ਕਰਵਾ ਕੇ ਅਸੀਂ ਉਹਨਾਂ ਦੇ ਅਕਾਊਂਟ ਦੇ ਵਿੱਚ ਜਦੋਂ ਵੀ ਪੇਮੈਂਟ ਬਣਦੀ ਹੈ, ਉਹ ਬਣਦੀ ਪੇਮੈਂਟ ਉਹਨਾਂ ਦੀ ਟਾਈਮ ਤੇ ਨਿਸ਼ਚਿਤ ਸਮੇਂ ਦੇ ਆਧਾਰ ਤੇ ਆ ਜਾਏਗੀ।